ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਖਾਲਸਾ ਦਰਬਾਰ ਵਿੱਚ ਖੂਨੀ ਜੰਗ ਸ਼ੁਰੂ ਹੋ ਗਈ, ਜਿਸ ਦੇ ਸਭ ਤੋਂ ਪਹਿਲੇ ਸ਼ਿਕਾਰ ਮਹਾਰਾਜਾ ਖੜਕ ਸਿੰਘ ਅਤੇ ਕੁੰਵਰ ਨੌਨਿਹਾਲ ਸਿੰਘ ਬਣੇ। ਇਸ ਤੋਂ ਬਾਅਦ ਵੀ ਕਈ ਕਤਲ ਹੋਏ, ਜਿਨ੍ਹਾਂ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਸਾਲੇ ਅਤੇ ਮਹਾਰਾਣੀ ਜਿੰਦਾ ਦੇ ਭਰਾ ਜਵਾਹਰ ਸਿੰਘ ਦਾ ਕਤਲ ਵੀ ਸ਼ਾਮਲ ਹੈ, ਜੋ ਉਸ ਸਮੇਂ ਪ੍ਰਧਾਨ ਮੰਤਰੀ ਸੀ। ਪ੍ਰਧਾਨ ਮੰਤਰੀ ਜਵਾਹਰ ਸਿੰਘ ਨੂੰ ਕਿਸ ਨੇ ਅਤੇ ਕਿਉਂ ਮਾਰਿਆ? ਜਵਾਹਰ ਸਿੰਘ ਨੇ ਅਜਿਹਾ ਕੀ ਗੁਨਾਹ ਕੀਤਾ ਸੀ ਜਿਸ ਕਾਰਨ ਉਸ ਨੂੰ ਭਰੇ ਦਰਬਾਰ ਵਿੱਚ ਕਤਲ ਕੀਤਾ ਗਿਆ? ਆਖਰਕਾਰ ਮੁੱਖ ਵਜ਼ੀਰ ਜਵਾਹਰ ਸਿੰਘ ਨੂੰ ਕਤਲ ਕਰਨ ਦੇ ਹੁਕਮ ਕਿਸ ਨੇ ਦਿੱਤੇ? ਮਹਾਰਾਣੀ ਜਿੰਦਾ ਉਸ ਵੇਲੇ ਕਿੱਥੇ ਸੀ ਅਤੇ ਉਸਨੇ ਆਪਣੇ ਭਰਾ ਦੇ ਕਤਲ ਨੂੰ ਕਿਉਂ ਨਾ ਰੋਕਿਆ? ਇਹਨਾਂ ਸਾਰੇ ਸਵਾਲਾਂ ਦੇ ਜਵਾਬ ਅੱਜ ਦੇ ਇਸ ਵੀਡੀਓ ਵਿੱਚ ਦੇਣ ਦੀ ਕੋਸ਼ਿਸ਼ ਕਰਾਂਗੇ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਵਾਲਾ ਆਈਕਨ ਵੀ ਦਬਾ ਲਵੋ। ਦੋਸਤੋ, ਵੀਡੀਓ ਪਸੰਦ ਆਉਣ ਤੇ ਲਾਈਕ ਵਾਲਾ ਬਟਨ ਜ਼ਰੂਰ ਦਬਾਇਓ। ਇਹ ਗੱਲ 1845 ਈਸਵੀ ਦੀ ਹੈ। ਲਾਹੌਰ ਦੇ ਤਖਤ ਤੇ ਵੈਸੇ ਤਾਂ ਨਾਬਾਲਗ ਮਹਾਰਾਜਾ ਦਲੀਪ ਸਿੰਘ ਬੈਠਾ ਹੋਇਆ ਸੀ, ਪਰੰਤੂ ਰਾਜ ਭਾਗ ਦੀ ਸਾਰੀ ਵਾਗਡੋਰ ਉਸ ਦੇ ਮਾਮੇ ਪ੍ਰਧਾਨ ਮੰਤਰੀ ਜਵਾਹਰ ਸਿੰਘ ਦੇ ਹੱਥਾਂ ਵਿੱਚ ਸੀ। ਅੰਗਰੇਜ਼ਾਂ ਵੱਲੋਂ ਸਿੱਖ ਰਾਜ ਤੇ ਕਬਜ਼ਾ ਕਰਨ ਦੀਆਂ ਵਿਉਂਤਾਂ ਤਾਂ 1844 ਈਸਵੀ ਤੋਂ ਹੀ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਸਨ, ਪਰੰਤੂ ਹਾਲੇ ਅੰਗਰੇਜ਼ ਹਮਲਾ ਕਰਨ ਦੀ ਸਥਿਤੀ ਵਿੱਚ ਨਹੀਂ ਸਨ। ਸ਼ਾਹੀ ਫੌਜ ਦੇ ਪੰਚਾਂ ਨੂੰ ਉਮੀਦ ਸੀ ਕਿ ਮਹਾਰਾਣੀ ਜਿੰਦਾ ਅਤੇ ਜਵਾਹਰ ਸਿੰਘ ਅੰਗਰੇਜ਼ਾਂ ਦੇ ਸੰਭਾਵਿਤ ਹਮਲੇ ਨੂੰ ਠੱਲਣ ਲਈ ਕੋਈ ਰਣਨੀਤੀ ਬਣਾਉਣਗੇ, ਪਰੰਤੂ ਮਹਾਰਾਣੀ ਅਤੇ ਜਵਾਹਰ ਸਿੰਘ ਵੱਲੋਂ ਇਸ ਮੁੱਦੇ ਨੂੰ ਗੰਭੀਰਤਾ ਨਾਲ ਨਹੀਂ ਸੀ ਲਿਆ ਜਾ ਰਿਹਾ। ਇਸ ਕਾਰਨ ਫੌਜ ਵਿੱਚ ਇਹਨਾਂ ਦੋਹਾਂ ਦੇ ਪ੍ਰਤੀ ਰੋਹ ਪੈਦਾ ਹੋ ਰਿਹਾ ਸੀ। ਇਸੇ ਦੌਰਾਨ ਅੰਗਰੇਜ਼ਾਂ ਨੇ ਆਪਣੀ ਪਹਿਲੀ ਚਾਲ ਚੱਲੀ। ਉਹਨਾਂ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਕੁੰਵਰ ਪਿਸ਼ੌਰਾ ਸਿੰਘ ਨੂੰ ਲਾਹੌਰ ਜਾ ਕੇ ਤਖਤ ਤੇ ਦਾਅਵੇਦਾਰੀ ਪੇਸ਼ ਕਰਨ ਲਈ ਮਨਾ ਲਿਆ। ਅੰਗਰੇਜ਼ਾਂ ਨੇ ਕੁੰਵਰ ਪਿਸ਼ੌਰਾ ਸਿੰਘ ਨੂੰ ਹਰ ਤਰ੍ਹਾਂ ਦੀ ਮਦਦ ਦੇਣ ਦੀ ਪੇਸ਼ਕਸ਼ ਵੀ ਕੀਤੀ। ਅਸਲ ਵਿੱਚ ਬਾਬਾ ਬੀਰ ਸਿੰਘ ਦੇ ਡੇਰੇ ਵਿੱਚੋਂ ਸੁਰੱਖਿਅਤ ਨਿਕਲਣ ਤੋਂ ਬਾਅਦ ਕੁੰਵਰ ਪਿਸ਼ੌਰਾ ਸਿੰਘ ਇੱਕ ਵਾਰ ਪਹਿਲਾਂ ਵੀ ਲਾਹੌਰ ਦਰਬਾਰ ਗਿਆ ਸੀ ਅਤੇ ਤਖਤ ਤੇ ਉਸਨੇ ਆਪਣਾ ਦਾਅਵਾ ਪੇਸ਼ ਕੀਤਾ ਸੀ। ਮਹਾਰਾਜਾ ਦਲੀਪ ਸਿੰਘ ਦੇ ਨਾਬਾਲਿਗ ਹੋਣ ਦੇ ਚਲਦਿਆਂ ਫੌਜ ਦੇ ਪੰਚਾਂ ਵੱਲੋਂ ਇਸ ਦਾਅਵੇ ਉੱਤੇ ਵਿਚਾਰ ਵੀ ਕੀਤਾ ਗਿਆ ਸੀ, ਪਰੰਤੂ ਮੁੱਖ ਵਜ਼ੀਰ ਜਵਾਹਰ ਸਿੰਘ ਨੇ ਕੁੰਵਰ ਪਿਸ਼ੌਰਾ ਸਿੰਘ ਦੇ ਪੈਰ ਨਹੀਂ ਲੱਗਣ ਦਿੱਤੇ। ਜਵਾਹਰ ਸਿੰਘ ਆਪਣੇ ਭਾਂਜੇ ਦਲੀਪ ਸਿੰਘ ਨੂੰ ਹੀ ਰਾਜਗੱਦੀ ਤੇ ਵੇਖਣਾ ਚਾਹੁੰਦਾ ਸੀ ਅਤੇ ਇਸ ਤਰ੍ਹਾਂ ਰਾਜ ਭਾਗ ਆਪਣੇ ਹੱਥ ਵਿੱਚ ਰੱਖਣ ਦੀ ਲਾਲਸਾ ਰੱਖਦਾ ਸੀ। ਇਸ ਕਾਰਨ ਕੁੰਵਰ ਪਿਸ਼ੌਰਾ ਸਿੰਘ ਨੂੰ ਵਾਪਸ ਆਪਣੀ ਰਿਆਸਤ ਵੱਲ ਜਾਣਾ ਪਿਆ, ਪਰੰਤੂ ਉਹ ਅੰਗਰੇਜ਼ਾਂ ਦੇ ਲਗਾਤਾਰ ਸੰਪਰਕ ਵਿੱਚ ਰਿਹਾ। ਇਸ ਦੌਰਾਨ ਕੁੰਵਰ ਪਿਸ਼ੌਰਾ ਸਿੰਘ ਲਗਾਤਾਰ ਰਾਜ ਭਾਗ ਹਾਸਲ ਕਰਨ ਦੀਆਂ ਵਿਉਂਤਾਂ ਘੜਦਾ ਰਿਹਾ। ਆਖਰਕਾਰ 14 ਜੁਲਾਈ 1845 ਦੀ ਰਾਤ ਨੂੰ ਕੁੰਵਰ ਪਿਸ਼ੌਰਾ ਸਿੰਘ ਆਪਣੀ ਫੌਜ ਦੀ ਟੁਕੜੀ ਨੂੰ ਲੈ ਕੇ ਅਟਕ ਦੇ ਕਿਲੇ ਪਹੁੰਚ ਗਿਆ ਅਤੇ ਮਾਮੂਲੀ ਝੜਪਾਂ ਤੋਂ ਬਾਅਦ ਉਸਨੇ ਕਿਲੇ ਤੇ ਕਬਜ਼ਾ ਕਰ ਲਿਆ। ਇਹੀ ਨਹੀਂ, ਉਸਨੇ ਇਸ ਕਿਲੇ ਵਿੱਚੋਂ ਹੀ ਆਪਣੇ ਆਪ ਨੂੰ ਖਾਲਸਾ ਰਾਜ ਦਾ ਅਗਲਾ ਮਹਾਰਾਜਾ ਐਲਾਨ ਦਿੱਤਾ। ਉਸਨੇ ਆਸ-ਪਾਸ ਦੇ ਕਿਸਾਨਾਂ ਅਤੇ ਆਮ ਲੋਕਾਂ ਨੂੰ ਮਦਦ ਦੀ ਅਪੀਲ ਕੀਤੀ। ਇਸ ਦੇ ਨਾਲ ਹੀ ਉਸਨੇ ਅਫਗਾਨ ਸ਼ਾਸਕ ਸੁਲਤਾਨ ਮੁਹੰਮਦ ਖਾਨ ਨਾਲ ਵੀ ਸੌਦੇਬਾਜ਼ੀ ਕੀਤੀ ਕਿ ਜੇਕਰ ਉਹ ਲਾਹੌਰ ਦਰਬਾਰ ਉੱਤੇ ਕਬਜ਼ਾ ਕਰਨ ਵਿੱਚ ਉਸ ਦੀ ਮਦਦ ਕਰੇਗਾ ਤਾਂ ਉਸ ਨੂੰ ਪਿਸ਼ਾਵਰ ਦਾ ਇਲਾਕਾ ਦੇ ਦਿੱਤਾ ਜਾਵੇਗਾ। ਉਧਰ ਲਾਹੌਰ ਦਰਬਾਰ ਵਿੱਚ ਅਟਕ ਦੇ ਕਿਲੇ ਤੇ ਹੋਏ ਕਬਜ਼ੇ ਦੀ ਖਬਰ ਪਹੁੰਚੀ ਤਾਂ ਮਹਾਰਾਣੀ ਜਿੰਦਾ ਅਤੇ ਜਵਾਹਰ ਸਿੰਘ ਨੂੰ ਹੱਥਾਂ ਪੈਰਾਂ ਦੀ ਪੈ ਗਈ। ਉਹਨਾਂ ਕੁੰਵਰ ਦੇ ਖਿਲਾਫ ਫੌਜ ਭੇਜੀ, ਜਿਸ ਦੇ ਕਮਾਂਡਰਾਂ ਨੇ ਕੁੰਵਰ ਨੂੰ ਧੋਖੇ ਵਿੱਚ ਰੱਖ ਕੇ ਫੌਜੀ ਕੈਂਪ ਵਿੱਚ ਬੁਲਾਇਆ ਤੇ ਗ੍ਰਿਫਤਾਰ ਕਰ ਲਿਆ। ਕੁੰਵਰ ਨੂੰ ਗ੍ਰਿਫਤਾਰ ਕਰਕੇ ਵਾਪਸ ਅਟਕ ਲਿਆਂਦਾ ਗਿਆ। ਦੱਸਿਆ ਜਾਂਦਾ ਹੈ ਕਿ 11 ਸਤੰਬਰ 1845 ਨੂੰ ਫੌਜ ਦੇ ਕਮਾਂਡਰਾਂ ਨੇ ਆਪਣੇ ਕੁਝ ਜਰਨੈਲਾਂ ਨਾਲ ਮਿਲ ਕੇ ਕੁੰਵਰ ਪਿਸ਼ੌਰਾ ਸਿੰਘ ਦਾ ਕਤਲ ਕਰ ਦਿੱਤਾ। ਕੁੰਵਰ ਪਿਸ਼ੌਰਾ ਸਿੰਘ ਦੀ ਲਾਸ਼ ਦੇ ਟੁਕੜੇ ਕਰਕੇ ਸਿੰਧ ਦਰਿਆ ਵਿੱਚ ਰੋੜ੍ਹ ਦਿੱਤੇ ਗਏ।
ਜਿਵੇਂ ਹੀ ਕੁੰਵਰ ਪਿਸ਼ੌਰਾ ਸਿੰਘ ਦੇ ਕਤਲ ਦੀ ਖਬਰ ਲਾਹੌਰ ਦਰਬਾਰ ਪਹੁੰਚੀ ਤਾਂ ਫੌਜ ਦੇ ਪੰਚ ਨਿਰਾਸ਼ਾ ਅਤੇ ਗੁੱਸੇ ਨਾਲ ਭਰ ਗਏ। ਮੀਆਂਪੁਰ ਛਾਉਣੀ ਵਿੱਚ ਹੋਏ ਇਕੱਠ ਤੋਂ ਬਾਅਦ ਫੌਜੀ ਪੰਚਾਂ ਨੇ ਰਾਜ ਭਾਗ ਦੀ ਸਾਰੀ ਵਾਗਡੋਰ ਫੌਜ ਦੇ ਹੱਥਾਂ ਹੇਠ ਕਰਨ ਦਾ ਵੱਡਾ ਫੈਸਲਾ ਕਰ ਲਿਆ। ਫੌਜੀ ਪੰਚਾਂ ਨੇ ਖਾਲਸਾ ਪੰਥ ਦੇ ਨਾਮ ਤੇ ਹੁਕਮ ਦੇਣੇ ਸ਼ੁਰੂ ਕਰ ਦਿੱਤੇ ਅਤੇ ਮਹਾਰਾਜਾ ਰਣਜੀਤ ਸਿੰਘ ਦੀ ਅਕਾਲ ਸਹਾਇ ਵਾਲੀ ਮੋਹਰ ਦਾ ਇਸਤੇਮਾਲ ਵੀ ਸ਼ੁਰੂ ਕਰ ਦਿੱਤਾ। ਇਹੀ ਨਹੀਂ, ਕੁੰਵਰ ਪਿਸ਼ੌਰਾ ਸਿੰਘ ਦੇ ਕਤਲ ਲਈ ਜ਼ਿੰਮੇਵਾਰ ਮੰਨੇ ਜਾਂਦੇ ਮੁੱਖ ਵਜ਼ੀਰ ਜਵਾਹਰ ਸਿੰਘ, ਮਹਾਰਾਣੀ ਜਿੰਦਾ ਅਤੇ ਮਹਾਰਾਜਾ ਦਲੀਪ ਸਿੰਘ ਦੇ ਨਾਮ ਤੇ ਸੰਮਣ ਜਾਰੀ ਕਰਕੇ ਉਹਨਾਂ ਨੂੰ ਖਾਲਸਾ ਪੰਥ ਦੀ ਕਚਹਿਰੀ ਵਿੱਚ ਤਲਬ ਕਰ ਲਿਆ ਗਿਆ। ਮੁੱਖ ਵਜ਼ੀਰ ਜਵਾਹਰ ਸਿੰਘ ਨੇ ਸੰਮਣਾਂ ਦੀ ਪਰਵਾਹ ਨਾ ਕੀਤੀ ਅਤੇ ਨਿਯਤ ਸਮੇਂ ਤੇ ਕਚਹਿਰੀ ਵਿੱਚ ਹਾਜ਼ਰ ਨਾ ਹੋਇਆ। ਉਸਨੇ ਕਿਲ੍ਹੇ ਦੇ ਦਰਵਾਜ਼ੇ ਸਖਤੀ ਨਾਲ ਬੰਦ ਕਰਵਾ ਕੇ ਪਹਿਰਾ ਵਧਾ ਦਿੱਤਾ। ਦੱਸਿਆ ਜਾਂਦਾ ਹੈ ਕਿ ਉਸਨੇ ਕਿਲ੍ਹੇ ਵਿੱਚੋਂ ਫਰਾਰ ਹੋਣ ਦੇ ਯਤਨ ਵੀ ਕੀਤੇ, ਪਰੰਤੂ ਸਫਲ ਨਾ ਹੋ ਸਕਿਆ। ਜਵਾਹਰ ਸਿੰਘ ਦੀਆਂ ਕਾਰਵਾਈਆਂ ਦਾ ਪਤਾ ਲੱਗਦਿਆਂ ਹੀ ਸ਼ਾਹੀ ਫੌਜ ਨੇ ਕਿਲ੍ਹੇ ਦੀ ਘੇਰਾਬੰਦੀ ਕਰ ਲਈ। ਆਖਰਕਾਰ 21 ਸਤੰਬਰ 1845 ਈਸਵੀ ਵਾਲੇ ਦਿਨ ਕਿਲ੍ਹੇ ਦੇ ਦਰਵਾਜ਼ੇ ਖੋਲ੍ਹੇ ਗਏ। ਮੁੱਖ ਵਜ਼ੀਰ ਜਵਾਹਰ ਸਿੰਘ ਇੱਕ ਹਾਥੀ ਤੇ ਸਵਾਰ ਹੋ ਕੇ ਕਿਲ੍ਹੇ ਤੋਂ ਬਾਹਰ ਆਇਆ। ਉਸੇ ਹਾਥੀ ਤੇ ਉਸਨੇ ਆਪਣੇ ਨਾਲ ਆਪਣੇ 7 ਸਾਲਾ ਭਾਂਜੇ ਮਹਾਰਾਜਾ ਦਲੀਪ ਸਿੰਘ ਨੂੰ ਵੀ ਬਿਠਾਇਆ ਹੋਇਆ ਸੀ। ਉਸ ਦੇ ਪਿੱਛੇ ਹੀ ਦੂਜੇ ਹਾਥੀ ਤੇ ਮਹਾਰਾਣੀ ਜਿੰਦਾ ਵੀ ਬਾਹਰ ਨਿਕਲੀ। ਜਵਾਹਰ ਸਿੰਘ ਦੇ ਬਾਹਰ ਨਿਕਲਦਿਆਂ ਹੀ ਫੌਜ ਦੀਆਂ ਚਾਰ ਬਟਾਲੀਅਨਾਂ ਨੇ ਅੱਗੇ ਵਧ ਕੇ ਜਵਾਹਰ ਸਿੰਘ ਦੇ ਸਾਰੇ ਰਾਖਿਆਂ ਨੂੰ ਦੂਰ ਕਰ ਦਿੱਤਾ ਅਤੇ ਘੇਰਾਬੰਦੀ ਕਰ ਲਈ। ਜਵਾਹਰ ਸਿੰਘ ਦੇ ਕਾਰਨਾਮੇ ਦੇ ਕਾਰਨ ਸ਼ਾਹੀ ਫੌਜ ਵਿੱਚ ਉਸ ਦੇ ਖਿਲਾਫ ਭਾਰੀ ਰੋਹ ਸੀ। ਭਰੀ ਕਚਹਿਰੀ ਵਿੱਚ ਫੌਜੀ ਪੰਚਾਂ ਨੇ ਸਿਪਾਹੀਆਂ ਨੂੰ ਜਵਾਹਰ ਸਿੰਘ ਨੂੰ ਹਾਥੀ ਤੋਂ ਉਤਾਰਨ ਦਾ ਹੁਕਮ ਦਿੱਤਾ। ਉਸ ਦੇ ਹਾਥੀ ਨੂੰ ਬਿਠਾਇਆ ਗਿਆ ਤਾਂ ਜਵਾਹਰ ਸਿੰਘ ਗੁੱਸੇ ਵਿੱਚ ਆ ਗਿਆ ਅਤੇ ਪੰਚਾਇਤ ਦੇ ਖਿਲਾਫ ਬੋਲਣ ਲੱਗਿਆ। ਇੱਕ ਫੌਜੀ ਨੇ ਤੁਰੰਤ ਅੱਗੇ ਵਧਦਿਆਂ ਉਸ ਦੇ ਹੱਥੋਂ ਮਹਾਰਾਜਾ ਦਲੀਪ ਸਿੰਘ ਨੂੰ ਖੋਹ ਲਿਆ ਅਤੇ ਉਸ ਨੂੰ ਮਹਾਰਾਣੀ ਜਿੰਦਾ ਦੇ ਹਵਾਲੇ ਕਰ ਦਿੱਤਾ। ਜਵਾਹਰ ਸਿੰਘ ਹਲੇ ਹਾਥੀ ਤੋਂ ਥੱਲੇ ਵੀ ਨਹੀਂ ਉਤਰਿਆ ਸੀ ਕਿ ਇੱਕ ਸਿਪਾਹੀ ਵੱਲੋਂ ਬੰਦੂਕ ਦਾ ਛੁਰਾ ਮਾਰ ਕੇ ਉਸ ਨੂੰ ਹੇਠਾਂ ਸੁੱਟ ਲਿਆ ਗਿਆ। ਅਗਲੇ ਹੀ ਪਲ ਤਲਵਾਰਾਂ ਦੇ ਕਈ ਵਾਰ ਹੋਏ ਅਤੇ ਮੁੱਖ ਵਜ਼ੀਰ ਜਵਾਹਰ ਸਿੰਘ ਨੂੰ ਪਾਰ ਬੁਲਾ ਦਿੱਤਾ ਗਿਆ। ਇਸ ਕਾਰਵਾਈ ਦੌਰਾਨ ਮਹਾਰਾਣੀ ਜਿੰਦਾ ਨੂੰ ਇੱਕ ਵੱਖਰੇ ਟੈਂਟ ਵਿੱਚ ਰੱਖਿਆ ਗਿਆ। ਮਹਾਰਾਣੀ ਜਿੰਦਾ ਆਪਣੇ ਭਰਾ ਨੂੰ ਬਚਾਉਣ ਲਈ ਰੋਂਦੀ ਕੁਰਲਾਉਂਦੀ ਰਹੀ, ਪਰੰਤੂ ਫੌਜੀ ਪੰਚਾਂ ਨੇ ਉਸ ਦੀ ਇੱਕ ਨਾ ਸੁਣੀ। ਇਸ ਤਰ੍ਹਾਂ ਸਿੱਖ ਫੌਜ ਨੇ ਮੁੱਖ ਵਜ਼ੀਰ ਜਵਾਹਰ ਸਿੰਘ ਨੂੰ ਮੌਤ ਦੇ ਘਾਟ ਉਤਾਰ ਕੇ ਕੁੰਵਰ ਪਿਸ਼ੌਰਾ ਸਿੰਘ ਦੀ ਮੌਤ ਦਾ ਬਦਲਾ ਲਿਆ। ਖਾਲਸਾ ਦਰਬਾਰ ਵਿੱਚ ਸ਼ੁਰੂ ਹੋਈ ਇਸ ਭਰਾ ਮਾਰੂ ਜੰਗ ਨੇ ਹੋਰ ਵੀ ਕਈ ਬਲੀਆਂ ਲਈਆਂ, ਜਿਨ੍ਹਾਂ ਦੇ ਸਾਰੇ ਵੀਡੀਓਜ਼ ਵੇਖਣ ਲਈ ਚੈਨਲ rangpunjabi ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਪਸੰਦ ਆਉਣ ਤੇ ਲਾਈਕ ਵਾਲਾ ਬਟਨ ਜ਼ਰੂਰ ਦਬਾਓ।